ਰਾਹੁਲ ਗਾਂਧੀ ਨੇ ਕਰਨਾਟਕ ਦੇ ਅਲੰਦ 'ਚ ਛੇ ਹਜ਼ਾਰ ਵੋਟਰਾਂ ਦੇ ਨਾਂ ਕੱਟੇ ਜਾਣ ਦੀ ਕੋਸ਼ਿਸ਼ ਤੇ ਲਾਏ ਇਲਜ਼ਾਮ, ਤਾਂ ਚੋਣ ਕਮਿਸ਼ਨ ਨੇ ਦਾਅਵਿਆਂ ਨੂੰ ਦੱਸਿਆ ਬੇਬੁਨਿਆਦ। ਬੀਜੇਪੀ ਨੇ ਰਾਹੁਲ ਦੇ ਬੰਬ ਨੂੰ ਦੱਸਿਆ ਫੁੱਸ। ਐਸਜੀਪੀਸੀ ਵੱਲੋਂ ਸਸਪੈਂਡ ਕੀਤੇ ਸਿੰਘ ਸਾਹਿਬਾਨਾਂ ਦਾ ਖਰਚਾ ਚੱਕੇਗੀ ਕਾਂਗਰਸ, ਰਾਜਾ ਵੜਿੰਗ ਨੇ ਕੀਤਾ ਐਲਾਨ। ਬੀਤੇ ਦਿਨੀ ਰਾਹੁਲ ਗਾਂਧੀ ਨੂੰ ਸਿਰੋਪਾ ਦੇਣ ਤੇ ਡਿਪਟੀ ਮੈਨੇਜਰ, ਗ੍ਰੰਥੀ, ਕਥਾਵਾਚਕ ਤੇ ਸੇਵਾਦਾਰ ਤੇ ਡਿੱਗੀ ਸੀ ਗਾਜ। ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਦਾ ਵੱਡਾ ਆਦੇਸ਼, ਆਨੰਦ ਮੈਰਿਜ ਐਕਟ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਦਿੱਤੇ ਹੁਕਮ। ਸੂਬਾ ਸਰਕਾਰਾਂ ਤੇ ਯੂਟੀਜ਼ ਨੂੰ ਚਾਰ ਮਹੀਨਿਆਂ 'ਚ ਨਿਯਮ ਬਣਾਉਣ ਦੇ ਨਿਰਦੇਸ਼। ਸੱਤ ਦਿਨਾਂ ਦੇ ਰਿਮਾਂਡ ਤੇ ਬਠਿੰਡਾ ਬਲਾਸਟ ਦਾ ਮੁਲਜ਼ਮ ਗੁਰਪ੍ਰੀਤ ਦੇ ਮਨੁੱਖੀ ਬੰਬ ਬਣਨ ਤੋਂ ਪਹਿਲਾਂ ਹੀ ਹੋ ਗਿਆ ਸੀ ਧਮਾਕਾ। ਰਿਮਾਂਡ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ। ਭਾਰਤ ਪਾਕਿਸਤਾਨ ਸਰਹੱਦ ਨੇੜਿਓਂ ਨਸ਼ੇ ਦਾ ਵੱਡਾ ਜ਼ਖੀਰਾ ਬਰਾਮਦ। ਅੰਮ੍ਰਿਤਸਰ ਦੇ ਬਹਿਰਵਾਲ ਪਿੰਡ ਨੇੜਿਓਂ ਨਸ਼ਾ ਲਿਜਾ ਰਿਹਾ ਬਾਈਕ ਸਵਾਰ ਕਾਬੂ। ਤਲਾਸ਼ੀ ਦੌਰਾਨ ਛੱਬੀ ਕਿਲੋ ਹੈਰੋਇਨ ਤੇ ਪਿਸਤੌਲ ਬਰਾਮਦ। ਮਨਾਲੀ 'ਚ ਕੰਗਣਾ ਰਣੌਤ ਦਾ ਵਿਰੋਧ, ਸਥਾਨਕ ਲੋਕਾਂ ਨੇ ਦਿਖਾਏ ਕਾਲੇ ਝੰਡੇ, ਤਾਂ ਦੂਜੇ ਪਾਸੇ ਲੋਕਾਂ ਦਾ ਦਰਦ ਜਾਣਨ ਪਹੁੰਚੀ ਕੰਗਣਾ ਨੇ ਸੁਣਾਏ ਆਪਣੇ ਦੁੱਖੜੇ, ਕਿਹਾ ਮੇਰੇ ਖੁਦ ਦੇ ਰੈਸਟੋਰੈਂਟ 'ਚ ਹੋਈ ਪੰਜਾਹ ਰੁਪਏ ਦੀ ਸੇਲ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਬਿਮਾਰੀਆਂ ਦੀ ਰੋਕਥਾਮ ਲਈ ਪੰਜਾਬ ਰੈੱਡ ਕਰਾਸ ਦੀ ਪਹਿਲ। ਗਵਰਨਰ ਨੇ ਪੰਜਾਹ ਫੌਗਿੰਗ ਮਸ਼ੀਨਾਂ ਨੂੰ ਦਿਖਾਈ ਹਰੀ ਝੰਡੀ, ਅੱਠ ਜ਼ਿਲ੍ਹਿਆਂ 'ਚ ਭੇਜੀਆਂ ਗਈਆਂ ਮਸ਼ੀਨਾਂ। ਫਤਿਹਗੜ੍ਹ ਸਾਹਿਬ 'ਚ ਪੰਜ ਹਜ਼ਾਰ ਰੁਪਏ ਪਿੱਛੇ ਕਲਯੁਗੀ ਪੁੱਤ ਨੇ ਪਿਓ ਦਾ ਕੀਤਾ ਕਤਲ। ਜਨਮ ਦਿਨ ਲਈ ਪੈਸੇ ਨਾ ਦੇਣ ਤੇ ਕੈਂਚੀ ਨਾਲ ਕੀਤਾ ਵਾਰ, ਕਤਲ ਤੋਂ ਬਾਅਦ ਮੁਲਜ਼ਮ ਫਰਾਰ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਮੁੱਖ ਮੰਤਰੀ ਮਾਨ ਵੱਲੋਂ ਕੀਤੀ ਗਈ ਇੱਕ ਮੀਟਿੰਗ ਤੋਂ। ਮੁੱਖ ਮੰਤਰੀ ਨੇ ਵੀਡੀਓ ਕਾਨਫਰੰਸ ਦੇ ਜ਼ਰੀਏ ਇੱਕ ਮੀਟਿੰਗ ਕੀਤੀ। ਅਰਵਿੰਦ ਕੇਜਰੀਵਾਲ ਸਮੇਤ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਇਹ ਬੈਠਕ ਹੋਈ। ਮਿਸ਼ਨ ਚੜ੍ਹਦੀ ਕਲਾ ਤੇ ਵਿਚਾਰ ਚਰਚਾ ਕੀਤੀ ਗਈ ਔਰ ਸੀਐਮ ਨੇ ਕਿਹਾ ਕਿ ਸੌਖੀ ਘੜੀ ਦੇ ਵਿੱਚ ਸਾਰੇ ਪੰਜਾਬ ਦੇ ਨਾਲ ਖੜੇ ਨੇ। ਉਹਨਾਂ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ। ਉਹਨਾਂ ਐਨ ਆਰ ਆਈ ਭਰਾਵਾਂ ਨੂੰ ਵੀ ਯੋਗਦਾਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਤੁਹਾਡੇ ਵੱਲੋਂ ਦਿੱਤਾ ਇੱਕ ਇੱਕ ਰੁਪਇਆ ਪੀੜਤਾਂ ਤੇ ਖਰਚਿਆ ਜਾਏਗਾ। ਆਓ ਮਿਲ ਕੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਈਏ। ਤਾਂ cm bhagwant mann ਨੇ ਮੀਟਿੰਗ ਕੀਤੀ ਹੈ, ਉਸ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਅਰਵਿੰਦ ਕੇਜਰੀਵਾਲ ਇਸ ਮੀਟਿੰਗ ਦੇ ਵਿੱਚ ਨੇ, ਵਿਕਰਮਜੀਤ ਸਾਹਨੀ ਜਿਹੜੇ ਐਮਪੀ ਸੀ ਉਹ ਨੇ, ਮਨੀਸ਼ ਸਿਸੋਦੀਆ ਨਜ਼ਰ ਆ ਰਹੇ ਨੇ, ਹੋਰ ਵੀ ਕਈ ਆਮ ਆਦਮੀ ਪਾਰਟੀ ਦੇ ਆਗੂ ਨੇ। ਔਰ ਵਿਚਾਰ ਚਰਚਾ ਇਸ ਗੱਲ ਤੇ ਹੋਈ ਹੈ ਕਿ ਸੀਐਮ ਰਿਲੀਫ ਫੰਡ ਦੇ ਵਿੱਚ ਅਪੀਲ ਕੀਤੀ ਗਈ ਹੈ ਉਹਨਾਂ ਸ਼ਖਸੀਅਤਾਂ ਨੂੰ ਜਿਹੜੇ ਇਸ ਦੇ ਵਿੱਚ ਪੈਸੇ ਦੇਣਾ ਚਾਹੁੰਦੀਆਂ ਨੇ ਜਾਂ ਜਿਹੜੇ ਸੇਵਾ ਕਰਨੀਆਂ ਚਾਹੁੰਦੀਆਂ ਨੇ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹੜ੍ਹਾਂ ਦੀ ਜਿਹੜੀ ਤਬਾਹੀ ਹੋਈ ਹੈ ਉਸ ਦੇ ਨਾਲ ਤਾਂ ਇਹ ਮੀਟਿੰਗ ਕੀਤੀ ਗਈ ਹੈ। ਤੇ ਇਸੇ ਵਿਚਾਲੇ ਅਪਡੇਟ ਹੈ ਕਿ ਮੁੱਖ ਮੰਤਰੀ ਮਾਨ ਵੱਲੋਂ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਹੈ। ਛੱਬੀ ਸਤੰਬਰ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਹੈ। ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਨਾਲ ਸੰਬੰਧਿਤ ਕੁਝ ਨਿਯਮਾਂ 'ਚ ਲੋਕ ਪੱਖੀ ਸੋਧਾਂ ਦੇ ਲਈ ਤੇ ਮੁਆਵਜ਼ੇ ਨਾਲ ਸੰਬੰਧਿਤ ਕੁਝ ਨਵੇਂ ਕਾਨੂੰਨਾਂ ਨੂੰ ਮਾਨਤਾ ਦੇਣ ਲਈ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਛੱਬੀ ਸਤੰਬਰ ਤੋਂ ਉਨੱਤੀ ਸਤੰਬਰ ਤੱਕ, ਯਾਨੀ ਪਿਛਲੇ ਦਿਨੀ ਜਿਹੜੀ ਇੱਕ ਇੱਕ ਰਾਹਤ ਕਿਸਾਨਾਂ ਨੂੰ ਦਿੱਤੀ ਗਈ ਸਰਕਾਰ ਵੱਲੋਂ, ਵਿਸ਼ੇਸ਼ ਰਾਹਤ ਕਿ ਜਿਸ ਦਾ ਖੇਤ ਉਸ ਦੀ ਰੇਤ, ਕਿ ਉਹ ਆਪਣੇ ਖੇਤ ਚੋਂ ਰੇਤਾ ਕੱਢ ਸਕਦੇ ਨੇ। ਕੈਬਨਿਟ ਨੇ ਉਸ ਨੂੰ ਮਨਜ਼ੂਰੀ ਦਿੱਤੀ, ਪਰ ਅਲਟੀਮੇਟਲੀ ਉਸ ਨੂੰ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਨਾ ਹੁੰਦਾ, ਫਿਰ ਜਾ ਕੇ ਉਹ ਸੋਧ ਲਾਗੂ ਹੁੰਦੀ ਹੈ। ਔਰ ਦੂਸਰਾ, ਮੁਆਵਜ਼ੇ ਦੀ ਰਾਸ਼ੀ ਜਿਵੇਂ ਉਹਨਾਂ ਨੇ ਵੀਹ ਹਜ਼ਾਰ ਐਲਾਨੀ ਸੀ, ਪਰ ਜਿਹੜੇ ਪਹਿਲਾਂ ਨੋਰਮਸ ਚੱਲ ਰਹੇ ਨੇ, ਨਿਯਮ ਚੱਲ ਰਹੇ ਨੇ, ਉਹਨਾਂ ਦੇ ਮੁਤਾਬਕ ਰਾਸ਼ੀ ਘੱਟ ਹੈ। ਸੋ ਇਸ ਕਰਕੇ ਜੇ ਉਸ ਦੇ ਵਿੱਚ ਵੀ ਬਦਲਾਵ ਕਰਕੇ ਵੱਧ ਪੈਸੇ ਕਿਸਾਨਾਂ ਨੂੰ ਮੁਆਵਜ਼ੇ ਵਜੋਂ ਦੇਣੇ ਨੇ ਤਾਂ ਉਸ ਦੇ ਲਈ ਵੀ ਸੈਸ਼ਨ ਦੇ ਵਿੱਚ ਜਾ ਕੇ ਹੀ ਸੋਧ ਕੀਤੀ ਜਾ ਸਕਦੀ ਹੈ, ਕਾਨੂੰਨ ਦੇ ਵਿੱਚ ਸੋਧ ਕਰਨੀ ਪੈਂਦੀ ਹੈ। ਸੋ ਇਸ ਦੇ ਲਈ ਹੁਣ ਛੱਬੀ ਤੋਂ ਉਨੱਤੀ ਸਤੰਬਰ ਤੱਕ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ ਹੈ। ਮੁੱਖ ਮੰਤਰੀ ਮਾਨ ਵੱਲੋਂ ਇਹ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ, ਛੱਬੀ ਤੋਂ ਉਨੱਤੀ ਤੱਕ। ਛੱਬੀ ਤਰੀਕ ਦਾ ਜਿਹੜਾ ਹੈ ਉਹ ਸ਼ੁੱਕਰਵਾਰ ਹੈ, ਸ਼ੁੱਕਰਵਾਰ, ਉਸ ਤੋਂ ਬਾਅਦ ਸ਼ਨੀ ਐਤ ਦੀ ਛੁੱਟੀ ਹੋਏਗੀ ਸਤਾਈ ਅਠਾਈ ਦੀ, ਫਿਰ ਉਨੱਤੀ ਸਤੰਬਰ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ। ਵਿਨੇਸ਼, ਮਤਲਬ ਆਪਾਂ ਕਹਿ ਸਕਦੇ ਹਾਂ ਦੋ ਦਿਨ ਦਾ ਸੈਸ਼ਨ ਹੈ ਜਿਸ ਦੇ ਵਿੱਚ ਇਹਨਾਂ ਸੋਧਾਂ ਨੂੰ ਜਿਹੜਾ ਹੈ ਉਹਨੂੰ ਕਾਨੂੰਨੀ ਰੂਪ ਦਿੱਤਾ ਜਾਣਾ।
ਇਹ ਛੱਬੀ ਤਰੀਕ ਨੂੰ ਸ਼ੁੱਕਰਵਾਰ ਹੈ, ਤੁਸੀਂ ਆਪ ਹੀ ਹੁਣੇ ਦੱਸਿਆ ਹੈ, ਤੇ ਯੂਜ਼ਲੀ ਸ਼ਨੀ ਐਤਵਾਰ ਦੀ ਛੁੱਟੀ ਹੁੰਦੀ ਹੈ, ਪਰ ਇਹ ਦੇਖਣਾ ਪਊਗਾ ਕਿਉਂਕਿ ਪਿਛਲੇ ਦਿਨਾਂ ਵਿੱਚ ਪੰਜਾਬ ਸਰਕਾਰ ਵੱਲੋਂ ਸ਼ਨੀਵਾਰ ਨੂੰ ਵੀ ਸੈਸ਼ਨ ਲਾਏ ਗਏ ਹੈ, ਤੇ ਇਹ ਚੈੱਕ ਕਰਨਾ ਪਊਗਾ।
ਹੂੰ ਹੂੰ
ਪੂਰੀ ਡਿਟੇਲ ਹਜੇ ਸਾਹਮਣੇ ਨਹੀਂ ਆਈ। ਜਸਟ ਇੱਕ ਮੁੱਖ ਮੰਤਰੀ ਪੰਜਾਬ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਹੋਈ ਤਬਾਹੀ ਸੰਬੰਧਿਤ ਕੁਝ ਨਿਯਮਾਂ ਵਿੱਚ ਲੋਕ ਪੱਖੀ ਸੋਧਾਂ ਕਰਨ ਲਈ ਅਤੇ ਮੁਆਵਜ਼ੇ ਨਾਲ ਸੰਬੰਧਿਤ ਕੁਝ ਨਵੇਂ ਕਾਨੂੰਨ ਨੂੰ ਮਾਨਤਾ ਦੇਣ ਲਈ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਛੱਬੀ ਤੋਂ ਉਨੱਤੀ ਸਤੰਬਰ ਤੱਕ ਸੱਦਿਆ ਜਾਂਦਾ ਹੈ, ਜਿਹੜਾ ਕਿ ਵਿਸ਼ੇਸ਼ ਸੈਸ਼ਨ ਹੋਏਗਾ।
ਹੂੰ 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 ਹੂੰ
ਤੇ ਉਹ ਡਿਪੈਂਡ ਕਰਦਾ ਹੈ ਕਿ ਜੇ ਤਾਂ ਸ਼ਨੀਵਾਰ ਇਹਨਾਂ ਨੇ ਵਰਕਿੰਗ ਰੱਖਿਆ ਤਾਂ ਫਿਰ ਇਹ ਤਿੰਨ ਦਿਨ ਦਾ ਹੋ ਜਾਊਗਾ, ਜੇ ਸ਼ਨੀਵਾਰ ਹਾਂ ਜੇ ਸ਼ਨੀਵਾਰ ਵਰਕਿੰਗ ਨਹੀਂ ਰੱਖਿਆ ਫਿਰ ਉਹ ਦੋ ਦਿਨ ਦਾ ਹੋ ਜਾਊਗਾ।
ਨਹੀਂ, ਦੋ ਦਿਨ ਦਾ ਹੋਏਗਾ। ਹੂੰ
ਤੇ ਸਪੈਸੀਫਿਕ ਏਜੰਡਾ ਸੈਸ਼ਨ ਦਾ ਇਹੀ ਰਹੂਗਾ ਕਿ ਜਿਹੜਾ flood 'ਚ ਨੁਕਸਾਨ ਹੋਇਆ ਉਹ ਨੁਕਸਾਨ ਨੂੰ ਲੈ ਕੇ ਜਿਹੜੀ ਕੁਝ ਸੀਐਮ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਉਸ ਨੂੰ ਕਾਨੂੰਨੀ ਅਮਲਾ ਅਮਲਾ ਦੇਣ ਲਈ ਜਾਂ ਬਿੱਲ ਦੇ ਰੂਪ ਵਿੱਚ ਕਨਵਰਟ ਕਰਨ ਲਈ ਇਹ ਸੈਸ਼ਨ ਬੁਲਾਇਆ ਗਿਆ ਹੈ, ਜਿਹਦੇ ਵਿੱਚ
ਹੂੰ ਯਾਨੀ ਯਾਨੀ ਦੋ ਚੀਜ਼ਾਂ ਵਿਨੇਸ਼ ਆਪਾਂ ਕਹਿ ਸਕਦੇ ਹਾਂ। ਇੱਕ ਤੇ ਜਿਹੜਾ ਕਿਸਾਨਾਂ ਨੂੰ ਰੇਤ ਵਾਲੀ ਛੂਟ ਦਿੱਤੀ ਸੀ, ਉਹਦੇ ਲਈ ਵੀ ਜ਼ਾਹਿਰ ਜੀ ਗੱਲ ਹੈ ਵਿਧਾਨ ਸਭਾ ਦੇ ਵਿੱਚ ਕਾਨੂੰਨ 'ਚ ਸੋਧ ਕਰਨੀ ਪੈਣੀ ਹੈ ਕਿ ਕਿਸਾਨ ਆਪਣੇ ਆਪ ਵੇਚ ਸਕੇ। ਔਰ ਦੂਸਰਾ ਜਿਹੜੀ ਮੁਆਵਜ਼ਾ ਰਾਸ਼ੀ ਵੀਹ ਹਜ਼ਾਰ ਐਲਾਨੀ ਸੀ, ਵੈਸੇ ਨੋਰਮਸ ਦੇ ਵਿੱਚ ਵੀਹ ਹਜ਼ਾਰ ਨਹੀਂ ਹੈ, ਕਾਫੀ ਘੱਟ ਹੈ, ਤੇ ਉਸ ਨੂੰ ਵੀ ਕਾਨੂੰਨੀ ਰੂਪ ਦੇ ਵਿੱਚ ਉਹਦੇ 'ਚ ਸੋਧ ਕਰਨੀ ਪੈਣੀ।
ਬਿਲਕੁਲ ਵਿਜੇ, ਦੋ ਮੇਨ ਏਜੰਡੇ ਇਹੀ ਚੱਲ ਰਹੇ ਹੈ ਕਿ ਜਿਹੜਾ ਤਾਂ ਇੱਕ ਤਾਂ ਆਪਣਾ ਜਿਹੜਾ ਰੇਤ ਵਾਲਾ ਇਸ਼ੂ ਤੁਸੀਂ ਕਿਹਾ, ਹਾਲਾਂਕਿ ਰੇਤ ਦਾ ਕੰਮ ਗਰਾਊਂਡ ਲੈਵਲ ਤੇ ਸ਼ੁਰੂ ਵੀ ਹੋ ਚੁੱਕਿਆ ਹੈ ਕਿਉਂਕਿ ਸਰਕਾਰ ਵੱਲੋਂ ਹੀ ਉਦੋਂ ਕਿਹਾ ਸੀਗਾ, ਤੇ ਉਸ ਤੋਂ ਇਲਾਵਾ ਜਿਹੜਾ compensation ਹੈ, ਜਿਹੜਾ ਮੁਆਵਜ਼ਾ ਹੈ, ਕਿਉਂਕਿ ਮੁਆਵਜ਼ੇ ਦੇ ਵਿੱਚ ਹਜੇ ਬਹੁਤ ਸਾਰੇ ਇਹੋ ਜਿਹੇ ਪ੍ਰੋਵੀਜ਼ਨ ਹੈ, ਕਿਉਂਕਿ ਜੇ ਆਪਾਂ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਇੰਨੇ ਤਗੜੇ ਪੱਧਰ ਤੇ flood ਨਾਲ ਤਬਾਹੀ ਨਹੀਂ ਹੋਈ ਸੀਗੀ। ਹੁਣ ਜਦੋਂ ਤਬਾਹੀ ਹੋਈ ਹੈ ਤਾਂ ਉਸ ਦਾ ਜਿਹੜਾ ਹੈ ਮੁਆਵਜ਼ੇ ਵਿੱਚ ਕੁਝ ਜਿਹੜੇ ਇਹੋ ਜਿਹੇ ਨੋਰਮਸ ਹੈਗੇ ਜਿਹੜੇ ਸੀਐਮ ਪੰਜਾਬ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਅਨਾਉਂਸ ਕੀਤੇ ਗਏ ਆ, ਜਿਹੜੇ ਕਿ ਬਿੱਲ ਦੇ ਰੂਪ ਵਿੱਚ ਜਾਂ ਜਿਹੜੇ ਲਾਅ ਹੈ ਨਹੀਂਗੇ, ਉਸੇ ਦੇ ਮੱਦੇਨਜ਼ਰ ਇਹ ਪੰਜਾਬ ਸਰਕਾਰ ਵੱਲੋਂ ਸੈਸ਼ਨ ਸੱਦਿਆ ਗਿਆ, ਜਿਸ ਤੇ ਕਿ ਸਪੈਸ਼ਲ ਬਿੱਲਾਂ ਨੂੰ ਮਨਜ਼ੂਰੀ ਦੇ ਕੇ ਪਾਸ ਕੀਤਾ ਜਾਊਗਾ ਤਾਂ ਕਿ ਅੱਗੇ ਜਿਹੜਾ ਮੁਆਵਜ਼ੇ ਦਾ ਰਾਹ ਹੈ ਜਿਹੜਾ ਪੱਧਰਾ ਹੋ ਸਕੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ special session ਸੱਦਿਆ ਗਿਆ ਹੈ ਹੜ੍ਹਾਂ ਦੇ ਮੱਦੇਨਜ਼ਰ। ਜ਼ਾਹਿਰ ਜਿਹੀ ਗੱਲ ਹੈ, ਉਸ ਦੇ ਵਿੱਚ ਹੜ੍ਹਾਂ ਦੀ ਸਥਿਤੀ ਤੇ ਤਾਂ ਚਰਚਾ ਹੋਏਗੀ, ਹੜ੍ਹਾਂ ਦੇ ਵਿੱਚ ਕੀ ਕੀ ਨੁਕਸਾਨ ਹੋਇਆ ਉਸ ਤੇ ਚਰਚਾ ਹੋਏਗੀ, ਕੇਂਦਰ ਸਰਕਾਰ ਦੇ ਨਾਲ ਜੋ ਇਸ਼ੂਜ਼ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਜਾਂ ਇਸ ਵੇਲੇ ਚਾਹੇ ਬਕਾਏ ਨੂੰ ਲੈ ਕੇ ਰਹੇ ਹੋਣ ਜਾਂ ਫਿਰ ਕੇਂਦਰ ਵੱਲੋਂ ਮਿਲੀ ਵਿੱਤੀ ਮਦਦ ਨੂੰ ਲੈ ਕੇ ਰਹੇ ਹੋਣ, ਉਸ ਦਾ ਵੀ ਜ਼ਿਕਰ ਹੋਏਗਾ। ਉਸ ਤੋਂ ਇਲਾਵਾ ਦੋ ਕਾਨੂੰਨ ਜਿਨ੍ਹਾਂ ਦੇ ਵਿੱਚ ਸੋਧ ਕੀਤੀ ਜਾਣੀ ਹੈ, ਪਹਿਲਾ ਆਪਣੇ ਖੇਤ ਚੋਂ ਕਿਸਾਨ ਰੇਤ ਕੱਢ ਸਕਦਾ ਹੈ ਔਰ ਦੂਸਰਾ ਜਿਹੜਾ ਮੁਆਵਜ਼ਾ ਰਾਸ਼ੀ ਵੀਹ ਹਜ਼ਾਰ ਤੱਕ ਦਿੱਤੀ ਜਾਣੀ ਹੈ ਜਾਂ ਕੋਈ ਉਸ ਦੇ ਵਿੱਚ ਹੋਰ ਵੀ ਫੇਰ ਬਦਲ ਹੁੰਦਾ, ਕਿਉਂਕਿ ਵੈਸੇ ਨੋਰਮਸ ਜਿਹੜੇ ਨੇ ਮੁਆਵਜ਼ਾ ਰਾਸ਼ੀ ਦੇ ਘੱਟ ਨੇ। ਸਰਕਾਰ ਵੀਹ ਹਜ਼ਾਰ ਐਲਾਨ ਚੁੱਕੀ ਹੈ, ਪਰ ਉਸ ਦੇ ਲਈ ਕਾਨੂੰਨਨ ਸੋਧ ਇੱਕ ਲਾਜ਼ਮੀ ਹੁੰਦੀ ਹੈ ਔਰ ਉਹ ਵਿਧਾਨ ਸਭਾ ਦਾ ਜਦੋਂ ਸੈਸ਼ਨ ਹੁੰਦਾ ਉਸੇ ਦੇ ਵਿੱਚ ਕੀਤੀ ਜਾਂਦੀ ਹੈ। ਸੋ ਇਸ ਕਰਕੇ ਇਹ special session ਸੱਦਿਆ ਗਿਆ ਹੈ ਕਿ ਛੇਤੀ ਤੋਂ ਛੇਤੀ ਅਗਰ ਮੁਆਵਜ਼ਾ ਕਿਸਾਨਾਂ ਨੂੰ ਵੰਡਣਾ ਹੈ, ਜਿਵੇਂ ਮੁੱਖ ਮੰਤਰੀ ਐਲਾਨ ਕਰ ਚੁੱਕੇ ਨੇ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਪਹਿਲਾ ਚੈੱਕ ਬਣ ਜਾਏਗਾ ਜਾਂ ਦੀਵਾਲੀ ਤੋਂ ਪਹਿਲਾਂ ਉਹਨਾਂ ਨੂੰ ਸਾਰਾ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ। ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਕਿਹਾ ਸੀ ਕਿ ਪਹਿਲਾ ਚੈੱਕ ਬਣ ਜਾਏਗਾ ਔਰ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਅਸੀਂ ਸਾਰਾ ਮੁਆਵਜ਼ਾ ਦੇ ਦੇਵਾਂਗੇ। ਅੱਜ ਕੁਝ ਦਿਨ ਹੋ ਵੀ ਚੁੱਕੇ ਨੇ ਉਸ ਗੱਲ ਨੂੰ ਔਰ ਦੀਵਾਲੀ ਅਕਤੂਬਰ ਦੇ ਵਿੱਚ ਹੈ ਔਰ ਉਸ ਮੌਕੇ ਤੱਕ ਇਹ ਸਮਝਿਆ ਜਾ ਰਿਹਾ ਕਿ ਉਸੇ ਸ਼ਰਤਾਂ ਨੂੰ ਪੂਰਾ ਕਰਨ ਦੇ ਲਈ ਜਾਂ ਉਹ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਣਾ ਹੈ ਉਸ ਨੂੰ ਮੁਕੰਮਲ ਕਰਨ ਦੇ ਲਈ ਕਾਨੂੰਨ ਦੇ ਵਿੱਚ ਇਹਨਾਂ ਸੋਧਾਂ ਦੀ ਜ਼ਰੂਰਤ ਹੈ ਔਰ ਇਸ ਕਰਕੇ ਸਰਕਾਰ ਵੱਲੋਂ ਇਹ ਸੈਸ਼ਨ ਸੱਦਿਆ ਗਿਆ। ਇਸ ਸੈਸ਼ਨ ਦੇ ਵਿੱਚ ਕਾਨੂੰਨੀ ਸੋਧਾਂ ਕੀਤੀਆਂ ਜਾਣਗੀਆਂ, ਪੰਜਾਬ 'ਚ ਆਈ ਹੜ੍ਹਾਂ ਦੀ ਸਥਿਤੀ ਤੇ ਚਰਚਾ ਕੀਤੀ ਜਾਏਗੀ, ਹੜ੍ਹਾਂ ਤੋਂ ਬਾਅਦ ਜੋ ਨੁਕਸਾਨ ਹੋਇਆ ਉਸ ਤੋਂ ਬਾਅਦ ਪੁਨਰਵਾਸ ਕਿਸ ਤਰੀਕੇ ਨਾਲ ਕੀਤਾ ਜਾਣਾ ਹੈ, ਕਿਉਂਕਿ ਇਹ ਬੜਾ ਲੰਬਾ ਕੰਮ ਹੈ, ਬੜਾ ਲੰਬਾ ਪ੍ਰੋਜੈਕਟ ਹੈ ਜਿਸ ਨੂੰ ਸਰਕਾਰ ਦੇ ਲਈ ਇੱਕ ਚੁਣੌਤੀ ਦੇ ਰੂਪ ਦੇ ਵਿੱਚ ਲਿਆ ਜਾ ਰਿਹਾ ਹੈ ਔਰ ਸਰਕਾਰ ਨੇ ਇਸ ਨੂੰ ਪੂਰਾ ਕਰਨਾ ਹੈ। ਕਿੰਨੇ ਟਾਈਮ ਦੇ ਵਿੱਚ ਸਰਕਾਰ ਪੂਰਾ ਕਰਦੀ ਹੈ? ਸਾਡੇ ਨਾਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੁੜੇ ਨੇ। ਖੁੱਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਜ਼ਾਹਿਰ ਜਿਹੀ ਗੱਲ ਹੈ, ਚੁਣੌਤੀ ਬਹੁਤ ਵੱਡੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਹ ਜਿਹੜਾ ਪੁਨਰਵਾਸ ਦਾ ਕੰਮ ਹੈ ਜਾਂ ਸਾਰੀਆਂ ਚੀਜ਼ਾਂ ਨੂੰ ਸੁਧਾਰਨਾ ਹੈ, ਇਹ ਕੋਈ ਮਹੀਨੇ ਦੋ ਮਹੀਨੇ ਦਾ ਕੰਮ ਤੇ ਨਜ਼ਰ ਨਹੀਂ ਆਉਂਦਾ, ਕਾਫੀ ਲੰਬਾ ਚੱਲਣਾ ਹੈ, ਬਹੁਤ ਜ਼ਿਆਦਾ ਪੈਸੇ ਦੀ ਜ਼ਰੂਰਤ ਪੈਣੀ ਹੈ। ਔਰ ਵਿਧਾਨ ਸਭਾ ਸੈਸ਼ਨ ਤੇ ਮੇਰਾ ਸਵਾਲ, ਕਿਉਂਕਿ ਸ਼ੁਰੂਆਤ ਮੈਂ ਉੱਥੋਂ ਕਰਦਾ ਹਾਂ, ਕਿ ਇਸੇ ਲਈ ਸੱਦਿਆ ਗਿਆ ਕਿ ਛੇਤੀ ਤੋਂ ਛੇਤੀ ਤੁਸੀਂ ਜਿਹੜੇ ਉਹ ਰਾਹਤ ਕੰਮ ਹੈ ਉਹਦੇ 'ਚ ਕਾਨੂੰਨੀ ਅੜਚਨਾਂ ਦੂਰ ਕਰ ਸਕੋ?
ਹਾਂਜੀ ਜੀ, ਹਾਂਜੀ ਬਰਾੜ ਸਾਹਿਬ, ਅਸਲ ਵਿੱਚ ਬਹੁਤ ਹੀ ਸਾਰੇ ਆਪਾਂ ਜਾਣਦੇ ਹਾਂ ਵੀ ਚਿੰਤਾਜਨਕ ਪੰਜਾਬ ਲਈ ਬਹੁਤ ਵੱਡਾ ਜਿਹੜਾ ਹੜ੍ਹਾਂ ਨੇ ਨੁਕਸਾਨ ਕੀਤਾ ਹੈ ਤੇ ਇਸ ਲਈ ਸਾਰਾ ਪੰਜਾਬ ਹੀ ਚਿੰਤਾ ਵਿੱਚ ਆ ਤੇ ਸਰਕਾਰ ਜਦੋਂ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਉਹਨਾਂ ਦੀ ਟੀਮ ਦੀ, ਕਿ ਇਸ ਨੂੰ ਕਿਸ ਤਰ੍ਹਾਂ ਇਹਦੇ ਨਾਲ ਸਹੀ ਢੰਗ ਨਾਲ ਨਜਿੱਠਿਆ ਜਾ ਸਕੇ।
ਜੀ। ਹੂੰ
ਇਹਦੇ ਲਈ ਕਈ ਜਿਵੇਂ ਠੀਕ ਹੈ ਕਾਇਦੇ ਕਾਨੂੰਨ ਲੰਮੇ ਸਮੇਂ ਤੋਂ ਆਉਂਦੇ ਆ, ਉਸ ਵੇਲੇ ਦੀਆਂ ਗੱਲਾਂ ਤੇ ਹੁਣ ਬਹੁਤ ਕੁਝ ਬਦਲ ਜਾਂਦੀਆਂ ਤੇ ਉਹਦੇ ਉਹਨੂੰ ਸੁਖਾਲਾ ਕਰਨ ਲਈ, ਲੋਕਾਂ ਲਈ ਰਾਹਤ ਪਹੁੰਚਾਉਣ ਦੇ ਲਈ, ਇਹਦਾ ਸਾਰਾ ਹੀ ਪੁਨਰਗਠਨ ਕਰਨ ਲਈ ਮੁੜ ਵਸੇਬੇ ਵਾਲੀ ਗੱਲ ਹੈ।
ਜੀ ਜੀ
ਹੁਣ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਉਹਦੇ ਵਾਸਤੇ ਸੈਸ਼ਨ ਬੁਲਾਇਆ ਗਿਆ ਜੀ।
ਜੀ। ਔਰ ਇਹ ਇਹ ਖੁੱਡੀਆਂ ਸਾਹਿਬ ਦੋ ਦਿਨ ਦਾ ਹੋਏਗਾ ਜਾਂ ਜ਼ਿਆਦਾ ਸਿਟਿੰਗ ਹੋ ਸਕਦੀ ਹੈ?
ਇਹ ਛੱਬੀ ਤੋਂ ਉਨੱਤੀ ਹੈ ਜੀ।
ਨਹੀਂ, ਵਿੱਚ ਸ਼ਨੀਵਾਰ ਐਤਵਾਰ ਆਉਂਦੇ ਆ, ਤਾਂ ਕੀ ਦੋ ਸਿਟਿੰਗ ਹੋਣਗੀਆਂ ਜਾਂ ਦੋ ਤੋਂ ਜ਼ਿਆਦਾ ਵੀ ਹੋ ਸਕਦੀਆਂ, ਸ਼ਨੀਵਾਰ ਵੀ ਹੋ ਸਕਦੀ ਹੈ?
ਨਹੀਂ, ਇਹ ਵੇਖੋ ਲੋੜ ਪੈਣ ਤੇ ਉਹ ਉਹ ਦੱਸ ਸਕਦੇ ਨੇ ਸੀਐਮ ਸਾਹਿਬ, ਸਪੀਕਰ ਸਾਹਿਬ। ਸੋ ਮੈਂ ਤਾਂ ਜਿਹੜੀ ਹੁਣ ਮਤਲਬ ਦੇਖ ਕੇ
ਅੱਛਾ ਖੁੱਡੀਆਂ ਸਾਹਿਬ, ਜਿਹੜਾ ਸੀਐਮ ਸਾਹਿਬ ਨੇ ਟਵੀਟ ਕੀਤਾ ਹੈ ਜਿਹਦੇ ਚ ਉਹਨਾਂ ਲਿਖਿਆ ਕਿ ਨਿਯਮਾਂ ਦੇ ਵਿੱਚ ਲੋਕ ਪੱਖੀ ਸੋਧਾਂ ਔਰ ਮੁਆਵਜ਼ੇ ਨਾਲ ਸੰਬੰਧਿਤ ਕੁਝ ਨਵੇਂ ਕਾਨੂੰਨਾਂ ਨੂੰ, ਕੀ ਇਹ ਦੋਨੇ ਚੀਜ਼ਾਂ ਉਹੀ ਨੇ ਜਿਹੜਾ ਇੱਕ ਰੇਤ ਵਾਲੀ ਫੈਸਿਲਿਟੀ ਦਿੱਤੀ ਹੈ ਔਰ ਦੂਸਰੀ ਜਿਹੜੀ ਮੁਆਵਜ਼ਾ ਰਾਸ਼ੀ ਵੀਹ ਹਜ਼ਾਰ ਰੁਪਇਆ ਦਿੱਤੀ ਹੈ?
ਜੀ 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 ਹਾਂ, ਨਹੀਂ, ਜਿਹੜੀਆਂ ਰੇਤ ਵਾਲੀ ਤਾਂ ਚਲੋ ਵੈਸੇ ਜਿਵੇਂ ਕੈਬਨਿਟ ਵੀ ਕਹਿ ਦਿੱਤਾ ਗਿਆ, ਮੁਆਵਜ਼ੇ ਦੀ ਜਿਵੇਂ ਜਿਹੜੀ ਹੈ ਡਿਜ਼ਾਸਟਰ ਵੱਲੋਂ ਉਹ ਥੋੜ੍ਹਾ ਸੀ, ਕਈ ਹੋਰ ਵੀ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੋਣਗੀਆਂ ਉਹਨਾਂ ਦੇ ਨਾਲ, ਜਿਹਦੇ ਨਾਲ ਉਹਦੇ, ਕਿਉਂਕਿ ਲੋਕ ਹਿੱਤ ਵਿੱਚ ਹੀ ਸਰਕਾਰਾਂ ਹੁੰਦੀਆਂ, ਜਿਹਦੀ ਲੋੜ ਹੋਵੇ ਉਹਨੂੰ ਕਰ ਲੈਣਾ ਚਾਹੀਦਾ ਤੇ ਕਰਾਂਗੇ।
ਹੂੰ ਹੂੰ ਅੱਛਾ, ਤੁਹਾਡਾ ਤੇ ਮਹਿਕਮਾ ਹੈ, ਉਹ ਇਸ ਚੀਜ਼ ਨਾਲ ਤੁਸੀਂ ਸੰਬੰਧਿਤ ਹੋ ਜਾਂ ਤੁਹਾਡੇ ਕੋਲੇ ਸਾਰੀ ਰਿਪੋਰਟ ਵੀ ਆਉਂਦੀ ਰਹਿੰਦੀ ਹੋਣੀ ਹੈ, ਇਹ ਨੁਕਸਾਨ ਦਾ ਜਿਹੜਾ ਆਂਕਲਨ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਖੁੱਡੀਆਂ ਸਾਹਿਬ, ਗਿਰਦੌਰੀਆਂ ਵਗੈਰਾ?
ਵੀ ਜੀ ਆਇਆ ਨਾ ਗੱਲ, ਨਹੀਂ ਅਸਲ ਵਿੱਚ ਗੱਲ ਕਿਉਂਕਿ ਅਜੇ ਤਾਈਂ ਤਾਂ ਜਿਹੜੇ ਹਾਲਾਤ ਹੀ ਹੌਲੀ ਹੌਲੀ ਠੀਕ ਹੁੰਦੇ ਜਾਣਗੇ ਨਾ ਜੀ। ਹੁਣ ਫਿਰ ਡੀਸਿਲਟਿੰਗ ਦਾ ਕੰਮ ਹੋ ਜਾਊਗਾ, ਹੋਰ ਹੋ ਜਾਊਗਾ।
ਹੂੰ
ਇੱਥੇ ਜਿਵੇਂ ਜਿਵੇਂ ਪਹਿਲਾਂ ਪਹਿਲਾਂ ਜਿੱਥੋਂ ਜਿੱਥੋਂ ਪਾਣੀ ਦਾ ਥੋੜ੍ਹਾ ਜਿਹਾ ਆਪਾਂ ਵੇਖ ਲਾਂਗੇ ਉੱਥੇ ਕਿ ਜਿਵੇਂ ਸਰਕਾਰੀ ਬਿਲਡਿੰਗਾਂ ਉਹਨਾਂ ਨੂੰ ਸੰਭਾਲਣਾ, ਜਿਹੜੇ ਦੂਜੇ ਲੋਕਾਂ ਨੂੰ ਉਹਦਾ ਮੁਆਵਜ਼ਾ, ਉਸ ਤਰ੍ਹਾਂ ਜਿਵੇਂ ਜਿਵੇਂ ਪਹੁੰਚ ਕਰੀ ਜਾਊਗੀ, ਜਿੱਥੇ ਜਿੱਥੇ ਠੀਕ ਹੁੰਦਾ ਜਾਊਗਾ ਉਹਨੂੰ ਪਹਿਲਾਂ ਪਹਿਲਾਂ ਕਰਦੇ ਜਾਵਾਂਗੇ।
ਜੀ ਹੂੰ ਠੀਕ ਹੈ, ਧੰਨਵਾਦ ਖੁੱਡੀਆਂ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ। ਦੋ ਦਿਨ ਦਾ ਸੈਸ਼ਨ ਮੰਨ ਕੇ ਆਪਾਂ ਚੱਲ ਸਕਦੇ ਹਾਂ, ਛੱਬੀ ਤੇ ਉਨੱਤੀ ਤਰੀਕ, ਕਿਉਂਕਿ ਵਿੱਚ ਸ਼ਨੀ ਸ਼ਨੀ ਐਤਵਾਰ ਹੁੰਦਾ। ਆਮ ਤੌਰ ਤੇ ਸ਼ਨੀ ਐਤਵਾਰ ਛੁੱਟੀ ਹੁੰਦੀ ਹੈ, ਪਰ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੁੰਦੀ ਹੈ ਸੈਸ਼ਨ ਦੇ ਪਹਿਲੇ ਦਿਨ, ਉਹਦੇ 'ਚ ਜਿਹੜੀਆਂ ਦੂਜੀਆਂ ਧਿਰਾਂ ਨੇ, ਦੂਜੀਆਂ ਪਾਰਟੀਆਂ ਨੇ, ਉਹਨਾਂ ਦੇ ਨੁਮਾਇੰਦੇ ਵੀ, ਵਿਧਾਇਕ ਵੀ ਸ਼ਾਮਿਲ ਹੁੰਦੇ ਨੇ ਔਰ ਕਈ ਵਾਰੀ ਜੇ ਜ਼ਰੂਰਤ ਹੋਵੇ ਜਾਂ ਦੂਸਰੀਆਂ ਪਾਰਟੀਆਂ ਕਿਸੇ ਹੋਰ ਮੁੱਦੇ ਤੇ ਚਰਚਾ ਦੀ ਮੰਗ ਕਰਨ ਤਾਂ ਫਿਰ ਅਕੋਰਡਿੰਗਲੀ ਉਸਦੀ ਉਸਦੀ ਜਿਹੜੀ ਸਮਾਂ ਸੀਮਾ ਉਹ ਵਧਾਈ ਵੀ ਜਾ ਸਕਦੀ ਹੁੰਦੀ ਹੈ। ਪਹਿਲਾਂ ਵੀ ਸ਼ਨੀਵਾਰ ਨੂੰ ਸੈਸ਼ਨ ਹੋਇਆ, ਸੋ ਹੋ ਸਕਦਾ ਬੈਠਕਾਂ ਤਿੰਨ ਹੋ ਜਾਣ, ਨਹੀਂ ਤੇ ਦੋ ਸ਼ੁੱਕਰਵਾਰ ਤੇ ਸੋਮਵਾਰ ਤਾਂ ਹੋਣਗੀਆਂ ਹੀ। ਸੋ ਛੱਬੀ ਤੋਂ ਉਨੱਤੀ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ, special session ਇਹ ਰਹੇਗਾ ਔਰ ਇਸ ਦੇ ਵਿੱਚ ਜਿਹੜਾ ਹੈ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਕਿ ਇਹ ਚੀਜ਼ਾਂ ਵਿਚਾਰੀਆਂ ਜਾਣਗੀਆਂ। ਟਵੀਟ ਦੇ ਵਿੱਚ ਸੀਐਮ ਨੇ ਲਿਖਿਆ ਕਿ ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਨਾਲ ਸੰਬੰਧਿਤ ਕੁਝ ਨਿਯਮਾਂ 'ਚ ਲੋਕ ਪੱਖੀ ਸੋਧਾਂ ਕਰਨ ਦੇ ਲਈ ਤੇ ਮੁਆਵਜ਼ੇ ਨਾਲ ਸੰਬੰਧਿਤ ਕੁਝ ਨਵੇਂ ਕਾਨੂੰਨਾਂ ਨੂੰ ਮਾਨਤਾ ਦੇਣ ਦੇ ਲਈ ਪੰਜਾਬ ਵਿਧਾਨ ਸਭਾ ਦਾ ਛੱਬੀ ਸਤੰਬਰ ਤੋਂ ਉਨੱਤੀ ਸਤੰਬਰ ਤੱਕ ਵਿਸ਼ੇਸ਼ ਸੈਸ਼ਨ ਸੱਦਿਆ ਜਾਂਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਖੁਦ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਛੱਬੀ ਤੋਂ ਉਨੱਤੀ ਸਤੰਬਰ ਤੱਕ ਅਸੀਂ ਸੈਸ਼ਨ ਬੁਲਾ ਰਹੇ ਹਾਂ। ਜ਼ਾਹਿਰ ਜਿਹੀ ਗੱਲ ਹੈ, ਹੜ੍ਹਾਂ ਦੇ ਨਾਲ ਜੋ ਤਬਾਹੀ ਹੋਈ ਹੈ, ਜੋ ਤਰਾਸਦੀ ਆਈ ਹੈ, ਉਸ ਤੇ ਵਿਚਾਰ ਚਰਚਾ ਕੀਤੀ ਜਾਣੀ ਹੈ ਔਰ ਉਸ ਦਾ ਉਸ ਦੇ ਹੱਲ ਦੇ ਲਈ ਕਿਵੇਂ ਅੱਗੇ ਵਧਿਆ ਜਾ ਸਕਦਾ, ਉਸ ਦੇ ਵਿੱਚ ਕਿਹੜਾ ਵਿਅਕਤੀ ਕਿਸ ਤਰੀਕੇ ਨਾਲ ਯੋਗਦਾਨ ਪਾ ਸਕਦਾ, ਚਾਹੇ ਉਹ ਸੱਤਾਧਾਰੀ ਧਿਰ ਹੋਵੇ, ਚਾਹੇ ਉਹ ਵਿਰੋਧੀ ਧਿਰਾਂ ਹੋਣ, ਕਿਵੇਂ ਲੋਕਾਂ ਨੂੰ ਉਸ ਔਖੀ ਘੜੀ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ, ਕਿਵੇਂ ਮੁੜ ਵਸੇਬੇ ਦੇ ਕੰਮ ਚਲਾਏ ਜਾ ਸਕਦੇ ਆ, ਕਿਵੇਂ ਉਹਨਾਂ ਨੂੰ ਕੰਪਨਸੇਟ ਕੀਤਾ ਜਾ ਸਕਦਾ ਹੈ, ਕਿਵੇਂ ਮੁਆਵਜ਼ਾ ਦਿੱਤਾ ਜਾ ਸਕਦਾ ਹੈ, ਕਿੰਨੀ ਰਾਸ਼ੀ ਜਾਂ ਉਸ ਦੇ ਵਿੱਚ ਕੋਈ ਹੋਰ ਵਾਧਾ ਕਰਨ ਦੀ ਗੁੰਜਾਇਸ਼ ਹੈ ਜਾਂ ਨਹੀਂ ਹੈ, ਇਹਨਾਂ ਸਾਰੀਆਂ ਗੱਲਾਂ ਤੇ ਇਸ ਸੈਸ਼ਨ ਦੇ ਦੌਰਾਨ ਵਿਚਾਰ ਚਰਚਾ ਰਹੇਗੀ। ਤਾਂ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਜੁੜ ਗਏ ਨੇ ਨਿਊਜ਼ ਰੂਮ ਤੋਂ। ਗੌਰਵ, ਇਸ ਵੇਲੇ ਸਭ ਤੋਂ ਵੱਡੀ ਚੁਣੌਤੀ ਹੈ ਸਰਕਾਰ ਦੇ ਸਾਹਮਣੇ ਕਿ ਇਸ ਚੀਜ਼ ਨੂੰ ਪੂਰਾ ਕਿਵੇਂ ਕਰਨਾ ਹੈ ਔਰ ਆਪਾਂ ਇਸ ਚੁਣੌਤੀ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹਾਂ ਕਿ ਕੱਲ ਵੀ ਸੀਐਮ ਵੱਲੋਂ ਅਪੀਲ ਕੀਤੀ ਗਈ ਕਿ ਜਿਹੜੇ ਲੋਕ ਇਸ ਦੇ ਵਿੱਚ ਸਹਿਯੋਗ ਕਰਨਾ ਚਾਹੁੰਦੇ ਆ ਉਹ ਵੱਧ ਤੋਂ ਵੱਧ ਅੱਗੇ ਆਉਣ, ਤੇ ਅੱਜ ਫਿਰ ਹੁਣੇ ਆਪਾਂ ਫੋਟੋਗ੍ਰਾਫਸ ਦੇਖ ਰਹੇ ਸੀ, ਦਿੱਲੀ ਦੇ ਆਗੂਆਂ ਦੇ ਨਾਲ ਮੀਟਿੰਗਾਂ ਹੋਈਆਂ, ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਬੈਠੇ ਸੀ ਕਿ ਕਿਵੇਂ ਇਸ ਚੀਜ਼ ਨੂੰ, ਯਾਨੀ ਇਹ ਸਾਫ਼ ਝਲਕਦਾ ਇਸ ਚੀਜ਼ ਤੋਂ ਕਿ ਚੁਣੌਤੀ ਤੇ ਬਹੁਤ ਵੱਡੀ ਹੈ, ਪਰ ਇਸ ਨੂੰ ਹੁਣ ਕਿਵੇਂ ਪੂਰਾ ਕੀਤਾ ਜਾਣਾ ਹੈ, ਇਹ ਚੀਜ਼ਾਂ ਵੀ ਇਸ ਸੈਸ਼ਨ ਦੇ ਵਿੱਚ ਜ਼ਰੂਰ ਵਿਚਾਰੀਆਂ ਜਾਣਗੀਆਂ।
ਅ ਬਿਲਕੁਲ ਵਿਜੇ, ਦੋ ਤਿੰਨ ਗੱਲਾਂ ਨੇ। ਇੱਕ ਤਾਂ ਲੱਗ ਰਿਹਾ ਸੀ ਕਿ ਸੈਸ਼ਨ ਸੱਦਿਆ ਜਾਏਗਾ।
ਹੂੰ
ਇਨਫੈਕਟ ਜਦੋਂ ਮੁੱਖ ਮੰਤਰੀ ਨੇ ਕੈਬਨਿਟ ਦੀ ਬੈਠਕ ਸੱਦੀ ਸੀ, ਉਸ ਸਮੇਂ ਲੱਗ ਰਿਹਾ ਸੀ ਕਿ ਸ਼ਾਇਦ ਨਾਲ ਦੀ ਨਾਲ ਸੈਸ਼ਨ ਇੱਕ ਦੋ ਦਿਨ ਦਾ ਸੱਦ ਲਿਆ ਜਾਵੇ, ਵਿਸ਼ੇਸ਼ ਸੈਸ਼ਨ ਹੜ੍ਹ ਦੇ ਹਾਲਾਤ ਨੂੰ ਦੇਖਦੇ ਹੋਏ।
ਹੂੰ
ਖੈਰ ਹੁਣ ਸੱਦ ਲਿਆ ਗਿਆ ਹੈ। ਇੱਕ ਬਿਲਕੁਲ ਸਿੱਧਾ ਹੀ ਸੀਐਮ ਦੇ ਟਵੀਟ ਦੇ ਨਾਲ ਜਾਣਕਾਰੀ ਸਾਹਮਣੇ ਆਈ ਕਿ ਸੈਸ਼ਨ ਸੱਦਿਆ ਗਿਆ ਹੈ, ਛੱਬੀ ਤਰੀਕ ਨੂੰ ਅਗਲੇ ਸ਼ੁੱਕਰਵਾਰ ਨੂੰ ਹੋਏਗਾ।
ਹੂੰ
ਮੈਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਬਹੁਤ ਇੰਪੋਰਟੈਂਟ ਨੇ। ਇੱਕ ਇੱਕ ਤਾਂ ਇਸ ਸੈਸ਼ਨ ਦੇ ਜ਼ਰੀਏ ਆਪਾਂ ਉਮੀਦ ਕਰ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਿੰਨੇ ਪਿੰਡਾਂ 'ਚ ਕਿੰਨੀ ਜ਼ਿਆਦਾ ਤਬਾਹੀ ਹੋਈ ਹੈ, ਇੱਕ ਪੂਰਾ ਖਾਕਾ ਘੱਟੋ ਘੱਟ ਸਰਕਾਰ ਸਾਹਮਣੇ ਲਿਆ ਕੇ ਰੱਖ ਸਕੇਗੀ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਏ ਨੌਂ ਤਰੀਕ ਨੂੰ, ਤਾਂ ਉਸ ਸਮੇਂ ਜਿਹੜੇ ਸੀਐਸ ਨੇ, ਚੀਫ ਸਕੱਤਰ, ਉਹਨਾਂ ਦੇ ਵੱਲੋਂ ਇੱਕ ਪੂਰੀ ਪ੍ਰੈਜੈਂਟੇਸ਼ਨ ਦਿੱਤੀ ਗਈ ਸੀ, ਤਾਂ ਉਹ ਵੀ ਹੋਰ ਬਰੀਫ ਹੋਏਗੀ ਤੇ ਉਹ ਵੀ ਹੋਰ ਡਿਟੇਲ ਦੇ ਵਿੱਚ ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਵੇ ਕਿ ਕਿਸ ਤਰੀਕੇ ਨਾਲ ਤਬਾਹੀ ਹੋਈ ਹੈ, ਡੈਮਾਂ ਦੇ ਵਿੱਚੋਂ ਕਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਇਹ ਚੀਜ਼ਾਂ ਉਸ ਦੇ ਵਿੱਚ ਅਹਿਮ ਹੋਣਗੀਆਂ। ਅਗਲਾ ਪੁਆਇੰਟ ਹੋਏਗਾ, ਜਿਹੜੇ ਸਾਨੂੰ ਲੱਗ ਰਹੇ ਨੇ ਕਿ ਦੋ ਤਿੰਨ ਪੁਆਇੰਟ ਦੇ ਉੱਤੇ ਸੈਸ਼ਨ ਦੇ ਵਿੱਚ ਚਰਚਾਵਾਂ ਹੋਣਗੀਆਂ। ਅਗਲਾ ਪੁਆਇੰਟ ਹੋਏਗਾ ਕਿ ਨੁਕਸਾਨ ਕਿੰਨਾ ਹੋਇਆ। ਅਗਲਾ ਪੁਆਇੰਟ ਹੋਏਗਾ ਕਿ ਸੈਂਟਰ ਵਾਲੇ ਪਾਸੇ ਤੋਂ ਕੀ ਆਇਆ ਹੈ, ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ ਦੇ ਨਾਲ ਜਿਹੜੀਆਂ ਹੋਰ ਕਿਸ਼ਤਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਫੇਰੀ ਦੇ ਦੌਰਾਨ ਕੀ ਕੁਝ ਹੋਇਆ, ਇੱਕ ਉਹ ਵੀ ਹੋਏਗਾ। ਦੇਖੋ, ਜਦੋਂ ਸੈਸ਼ਨ ਸੱਦਿਆ ਜਾਂਦਾ ਤਾਂ ਸਿਆਸਤ ਵੀ ਹੁੰਦੀ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਜੋ ਸੀਐਮ ਨੇ ਆਪਣੇ ਟਵੀਟ ਦੇ ਵਿੱਚ ਵੀ ਕਿਹਾ ਕਿ ਅਸੀਂ ਸੋਧ ਕਰਨ ਦੀ ਕੋਸ਼ਿਸ਼ ਕਰਾਂਗੇ, ਹੜ੍ਹਾਂ ਦੇ ਨਾਲ ਤਬਾਹੀ ਜਿਹੜਾ ਹੋਇਆ, ਤਬਾਹੀ ਜਿਹੜੀ ਹੋਈ ਹੈ, ਲੋਕ ਪੱਖੀ ਸੋਧ ਕਰਾਂਗੇ। ਬੇਸਿਕਲੀ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਹੈ ਉਸ ਨੂੰ ਲੈ ਕੇ ਹੋ ਸਕਦਾ ਕਿ ਉਸ ਨੂੰ ਵਧਾਉਣ ਦੇ ਲਈ ਕੋਈ ਸੋਧ ਕੀਤਾ ਜਾਵੇ। ਸੋਧ ਦੋ ਤਰੀਕੇ ਨਾਲ ਹੋ ਸਕਦੀਆਂ ਨੇ, ਇੱਕ ਤਾਂ ਸਟੇਟ ਦੇ ਹੱਥ ਦੇ ਵਿੱਚ ਜੋ ਹੈਗਾ ਉਹ, ਦੂਜਾ ਇਹ ਵੀ ਲੱਗ ਰਿਹਾ ਹੈ ਕਿ ਵਿਧਾਨ ਸਭਾ ਦੇ ਵਿੱਚ ਐਸਡੀਆਰਐਫ ਦੇ ਵਿੱਚ ਜਿਹੜਾ ਤਜਵੀਜ਼ਾਂ ਨੇ ਉਹਨੂੰ ਵਧਾਉਣ ਦਾ ਮਤਾ ਵੀ ਪਾਸ ਕੀਤਾ ਜਾ ਸਕਦਾ। ਮਤਾ ਤਾਂ ਸਰਕਾਰ ਪਾਸ ਕਰ ਹੀ ਸਕਦੀ ਹੈ, ਕਿਉਂਕਿ ਐਸਡੀਆਰਐਫ ਦੇ ਮੁਤਾਬਿਕ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਹੈ ਇਸ ਡਿਜ਼ਾਸਟਰ ਦੇ ਵਿੱਚ ਤਾਂ ਚਾਰ ਲੱਖ ਰੁਪਏ ਹੈ, ਜੇਕਰ ਕੋਈ ਪੰਜਾਹ ਪਰਸੈਂਟ ਤੋਂ ਜ਼ਿਆਦਾ ਵਿਕਲਾਂਗ ਹੁੰਦਾ ਤਾਂ ਚੁਹੱਤਰ ਹਜ਼ਾਰ ਰੁਪਏ ਨੇ, ਜੇਕਰ ਕੋਈ ਚਾਲੀ ਪਰਸੈਂਟ ਤੱਕ ਵਿਕਲਾਂਗ ਹੋਇਆ ਤਾਂ ਉਸ ਦੇ ਲਈ ਅਲੱਗ ਰਾਸ਼ੀ ਹੈ, ਮਕਾਨ ਦੀ, ਫਰਨੀਚਰ ਦੀ, ਕੱਪੜਿਆਂ ਦੀ, ਅਲੱਗ-ਅਲੱਗ ਤਰੀਕੇ ਨਾਲ ਹੈਗਾ ਹੈ।
ਹੂੰ ਹੂੰ
ਜਦੋਂ ਇਕੱਤੀ ਅਗਸਤ ਨੂੰ ਮੁੱਖ ਮੰਤਰੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਜਿਸ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਮੰਗੇ ਗਏ ਸਨ, ਉਸ ਚਿੱਠੀ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਐਸਡੀਆਰਐਫ ਦਾ, ਔਰ ਐਸਡੀਆਰਐਫ ਦਾ ਜ਼ਿਕਰ ਕਰਦੇ ਹੋਏ ਡਿਮਾਂਡ ਕੀਤੀ ਗਈ ਸੀ ਕਿ ਜੋ ਐਸਡੀਆਰਐਫ, ਐਸਡੀਆਰਐਫ ਦਾ ਮਤਲਬ ਹੈ ਸਟੇਟ ਡਿਜ਼ਾਸਟਰ ਜਿਹੜਾ ਰਿਸਪੌਂਡ ਫੰਡ ਹੁੰਦਾ ਹੈ, ਰਿਲੀਫ ਫੰਡ ਹੁੰਦਾ, ਰਿਸਪੌਂਡ ਫੰਡ ਵੀ ਕਹਿੰਦੇ ਉਸ ਨੂੰ, ਤਾਂ ਉਹਦੇ ਵਿੱਚੋਂ ਜਿਹੜਾ ਲੋਕਾਂ ਨੂੰ ਦੇਣਾ ਹੈ ਉਸ ਦੀ ਰਾਸ਼ੀ ਵਧਾਈ ਜਾਵੇ।
ਰਿਲੀਫ ਰਿਲੀਫ ਫੰਡ ਹੁੰਦਾ, ਹਾਂ ਹਾਂ, ਰਿਸਪੌਂਡ ਫੰਡ, ਹਾਂ।
ਸਰਕਾਰ ਦਾ ਤਰਕ ਸੀ ਕਿ ਸਾਡੇ ਹੱਥ ਬੰਨੇ ਹੋਏ ਆ ਕਿ ਜੇਕਰ ਕੋਈ ਵਿਕਲਾਂਗ ਹੋ ਗਿਆ, ਕਿ ਅਪਾਹਜ ਹੋ ਗਿਆ ਪੰਜਾਹ ਸੱਠ ਸੱਤਰ ਪਰਸੈਂਟ, ਤਾਂ ਚੁਹੱਤਰ ਹਜ਼ਾਰ ਰੁਪਏ ਨਾਲ ਉਹਦਾ ਕੀ ਬਣਨਾ ਹੈ, ਤਾਂ ਉਸ ਨੂੰ ਡੇਢ ਲੱਖ ਕਰ ਦਿੱਤਾ ਜਾਵੇ।
ਹੂੰ ਹੂੰ
ਇਸ ਤਰੀਕੇ ਨਾਲ ਤਜਵੀਜ਼ਾਂ ਨੇ। ਤਾਂ ਲੱਗ ਰਿਹਾ ਕਿ ਸੈਸ਼ਨ ਦੇ ਵਿੱਚ ਜਿਹੜਾ ਐਸਡੀਆਰਐਫ ਵਾਲੀ ਰਿਲੀਫ ਦਿੱਤੀ ਜਾਂਦੀ ਹੈ ਲੋਕਾਂ ਨੂੰ, ਉਸ ਰਿਲੀਫ ਦੇ ਵਿੱਚ ਇਜ਼ਾਫਾ ਕਰਨ ਜਾਂ ਦੁੱਗਣਾ ਕਰਨ ਦਾ ਜਿਹੜਾ ਮਤਾ ਹੈ ਉਹ ਰੱਖਿਆ ਜਾ ਸਕਦਾ ਹੈ। ਅਗਲਾ ਪੁਆਇੰਟ ਜਿਹੜਾ ਸਿਆਸਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ, ਵੀਹ ਹਜ਼ਾਰ ਕਰੋੜ ਤੇ ਸੋਲਾਂ ਸੌ ਕਰੋੜ ਦੋਵਾਂ ਦੇ ਵਿਚਾਲੇ ਬਹੁਤ ਵੱਡਾ ਗੈਪ ਹੈ। ਵੀਹ ਹਜ਼ਾਰ ਕਰੋੜ ਦਾ ਅੱਠ ਪਰਸੈਂਟ ਬਣਦਾ ਹੈ ਸੋਲਾਂ ਸੌ ਕਰੋੜ, ਜਿਸ ਨੂੰ ਲੈ ਕੇ ਬਹੁਤ ਰੌਲਾ ਪਿਆ ਪੰਜਾਬ ਦੇ ਵਿੱਚ ਔਰ ਉਸ ਦੇ ਉੱਤੇ ਬੀਜੇਪੀ ਪਲਟਵਾਰ ਕਰਦੀ ਨਜ਼ਰ ਆਈ।
ਹੂੰ
ਖੈਰ ਉਹ ਸਿਆਸਤ ਦਾ ਪਾਰਟ ਹੈ, ਤਾਂ ਉਹ ਵੀ ਇੱਕ ਮੁੱਦਾ ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਗੂੰਜਦਾ ਨਜ਼ਰ ਆਵੇ। ਮੋਟੇ-ਮੋਟੇ ਮੈਨੂੰ ਤਿੰਨ ਚਾਰ ਪੁਆਇੰਟ ਲੱਗ ਰਹੇ ਨੇ। ਇੱਕ ਇੱਕ ਪੂਰਾ ਪਿਕਚਰ ਕਲੀਅਰ ਕਰ ਦਿੱਤੀ ਜਾਏਗੀ ਕਿ ਆਖਿਰ ਕਿੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਹੈ, ਪਸ਼ੂਆਂ ਦਾ, ਖੇਤਾਂ ਦਾ, ਘਰਾਂ ਦਾ, ਲੋਕਾਂ ਦਾ ਜਾਨੀ ਨੁਕਸਾਨ ਕਿੰਨਾ ਹੋਇਆ ਹੈ।
ਹੂੰ
ਦੂਜੇ ਪਾਸੇ ਸਟੇਟ ਨੂੰ ਜਿਹੜੀ ਪਬਲਿਕ ਪ੍ਰਾਪਰਟੀ ਹੈ, ਪੁਲ, ਸੜਕਾਂ, ਕੋਈ ਜਿਹੜੀ ਬਾਰਡਰ ਦੇ ਉੱਤੇ ਕੀ ਸਥਿਤੀ ਹੈ, ਉਹ ਉਮੀਦ ਕਰਦੇ ਹਾਂ ਆਪਾਂ ਕਿ ਸੈਸ਼ਨ ਦੇ ਦੌਰਾਨ ਖਤਮ, ਐਗਜ਼ੈਕਟਲੀ ਤਸਵੀਰ ਸਾਹਮਣੇ ਆ ਜਾਏਗੀ, ਜਿਹੜਾ ਇੰਤਜ਼ਾਰ ਆ ਉਹ ਖਤਮ ਹੋ ਜਾਏਗਾ। ਦੂਜਾ ਪ੍ਰਧਾਨ ਮੰਤਰੀ ਦੀ ਫੇਰੀ, ਜਿਹੜੇ ਕੇਂਦਰ ਤੋਂ ਆਉਂਦੇ ਫੰਡ ਨੇ ਉਹ, ਤੇ ਤੀਜਾ ਐਸਡੀਆਰਐਫ। ਹੁਣ ਸਟੇਟ ਆਪਣੇ ਲੈਵਲ ਦੇ ਉੱਤੇ ਜਿਹੜੀ ਰਿਲੀਫ ਲੋਕਾਂ ਤੱਕ ਪਹੁੰਚਾਉਣੀ ਹੈ, ਉਸ ਦੇ ਵਿੱਚ ਕੀ ਤਜਵੀਜ਼ ਲਿਆਂਦੀ ਹੈ ਜਾਂ ਕੀ ਉਸ ਦੇ ਵਿੱਚ ਬਦਲਾਅ ਕੀਤੇ ਜਾਂਦੇ ਨੇ, ਉਹ ਦੇਖਣਾ ਹੋਏਗਾ।
ਅੱਛਾ ਗੌਰਵ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਵਾਰ-ਵਾਰ ਅਪੀਲ ਕਰ ਰਹੇ ਨੇ, ਅੱਜ ਦਿੱਲੀ ਦੇ ਨੇਤਾਵਾਂ ਨਾਲ ਵੀ ਮੀਟਿੰਗ ਹੋਈ, ਉਸ ਤੋਂ ਬਾਅਦ ਉਸ ਤੇ ਅਮਲ ਵੀ ਸ਼ੁਰੂ ਹੋ ਗਿਆ, ਰਿਸਪਾਂਸ ਆਉਣਾ ਵੀ ਸ਼ੁਰੂ ਹੋ ਗਿਆ। ਵਿਕਰਮਜੀਤ ਸਾਹਨੀ ਹੋਰਾਂ ਨੇ ਇੱਕ ਕਰੋੜ ਰੁਪਇਆ ਦੇਣ ਦਾ ਮੁੱਖ ਮੰਤਰੀ ਫੰਡ ਦੇ ਵਿੱਚ ਐਲਾਨ ਕਰਤਾ, ਜਾਂ ਹੋਰ ਵੀ ਬਹੁਤ ਸਾਰੇ ਅਗਲੇ ਦਿਨਾਂ ਦੇ ਵਿੱਚ ਅੱਗੇ ਆ ਸਕਦੇ ਆ। ਕਿਤੇ ਨਾ ਕਿਤੇ ਇੱਕ ਚੀਜ਼ ਵੱਲ ਤੇ ਇਸ਼ਾਰਾ ਕਰਦਾ ਹੈ ਕਿ ਸਰਕਾਰ ਇਸ ਗੱਲ ਨੂੰ ਲੈ ਕੇ ਚਿੰਤਾ 'ਚ ਤੇ ਹੈ ਕਿ ਅਸੀਂ ਪੈਸਾ ਕਿਵੇਂ ਪੂਰਾ ਕਰਾਂਗੇ। ਕੇਂਦਰ ਨਾਲ ਟਸਲ ਇੱਕ ਵੱਖਰੀ ਚੀਜ਼ ਹੈ, ਪਰ ਸਟੇਟ ਗਵਰਨਮੈਂਟ ਨਹੀਂ, ਕਿਉਂਕਿ ਸਿੱਧੀ ਜ਼ਿੰਮੇਵਾਰੀ ਤੇ ਸਟੇਟ ਗਵਰਨਮੈਂਟ ਦੀ ਹੋ ਜਾਂਦੀ ਹੈ। ਲੋਕ ਦੇਖਦੇ ਆ ਕਿ ਸਟੇਟ ਗਵਰਨਮੈਂਟ ਤੁਸੀਂ ਕੀ ਕਰ ਰਹੇ ਹੋ ਕੇਂਦਰ ਦੇ ਨਾਲ, ਤੇ ਜੋ ਟਸਲ ਹੈ ਉਹ ਹੈ ਹੀ ਹੈ। ਕੇਂਦਰ ਤੋਂ ਰਿਫੰਡ ਦੀ ਗੱਲ ਹੈ, ਕੇਂਦਰ ਵੱਲ ਬਕਾਇਆ ਪਏ ਪੈਸੇ ਦੀ ਗੱਲ ਹੈ, ਉਹ ਅਲੱਗ ਚੀਜ਼ਾਂ ਨੇ। ਪਰ ਕੀ ਆਪਾਂ ਜੇ ਮੈਂ ਸਿੱਧੇ ਸ਼ਬਦਾਂ 'ਚ ਕਹਿ ਇਹ ਕਵਾਂ ਕਿ ਸਰਕਾਰ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਨੇ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਕਿਵੇਂ ਸੈੱਟ ਕਰਾਂਗੇ ਸਾਰਾ ਕੁਝ?
ਅ ਬਿਲਕੁਲ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ। ਪੁਆਇੰਟ ਨੰਬਰ ਇੱਕ ਕਿ ਪੂਰੇ ਸਟੇਟ ਨੂੰ ਹੜ੍ਹ ਪ੍ਰਭਾਵਿਤ ਐਲਾਨਿਆ ਗਿਆ। ਪੁਆਇੰਟ ਨੰਬਰ ਦੋ, ਪੰਜਾਬ ਦੇ ਬਾਰਾਂ ਜ਼ਿਲ੍ਹੇ ਇਫੈਕਟਡ ਬਹੁਤ ਜ਼ਿਆਦਾ ਨਜ਼ਰ ਆਏ। ਪੁਆਇੰਟ ਨੰਬਰ ਤਿੰਨ, ਛੇ ਸੱਤ ਜ਼ਿਲ੍ਹੇ ਤਾਂ ਸਾਡੇ ਬਿਲਕੁਲ ਤੁਸੀਂ ਕਹੋ ਕਿ ਤਬਾਹ ਹੋ ਗਏ। ਇੱਕ ਚੀਜ਼ ਬਹੁਤ ਕਲੀਅਰ ਹੈ, ਜੋ ਮਰਜ਼ੀ ਸਿਆਸਤ ਹੁੰਦੀ ਰਹੇ, ਪੈਸਾ ਕਿੱਥੋਂ ਆਇਆ, ਕਿੱਥੇ ਆਏਗਾ, ਨਹੀਂ ਆਇਆ, ਘੱਟ ਆਇਆ, ਵੱਧ ਆਇਆ, ਐਂਡ ਆਫ ਦਾ ਡੇ ਲੋਕ ਕੀ ਚਾਹੁੰਦੇ ਨੇ ਕਿ ਉਹਨਾਂ ਤੱਕ ਰਿਲੀਫ ਪਹੁੰਚੇ। ਲੋਕ ਕੀ ਚਾਹੁੰਦੇ ਨੇ ਕਿ ਜੇ ਸਾਡਾ ਘਰ ਢਹਿ ਗਿਆ ਤਾਂ ਇਹਦੇ ਵਾਸਤੇ ਕੋਈ ਹੈਲਪ ਕਰ ਦਿਓ। ਦੇਖੋ, ਪੰਜਾਬੀ ਬੜੇ ਹੌਸਲੇ ਵਾਲੇ ਹੁੰਦੇ ਨੇ, ਆਪਾਂ ਸਾਰੇ ਸਮਝਦੇ ਹਾਂ। ਲੋਕ ਇਹ ਨਹੀਂ ਕਹਿ ਰਹੇ ਕਿ ਜੇ ਅਸੀਂ ਘਰ ਬਣਾਇਆ ਸੀ, ਅਸੀਂ ਪੰਜ ਕਮਰੇ ਪਾਏ ਹੋਏ ਸੀ, ਤੁਸੀਂ ਪੰਜੇ ਬਣਾ ਦਿਓ ਦੁਬਾਰਾ। ਮੈਂ ਬਹੁਤ ਸਾਰੇ ਲੋਕਾਂ ਨਾਲ ਆਪਾਂ ਗੱਲ ਵੀ ਕਰਦੇ ਹਾਂ ਔਰ ਇਹ ਵੀ ਧਾਰਨਾ ਨਿਕਲ ਕੇ ਆਉਂਦੀ ਹੈ ਕਿ ਕੁਝ ਤਾਂ ਹੈਲਪ ਹੋਵੇ, ਕਿ ਘੱਟੋ ਘੱਟ ਅਸੀਂ ਦੁਬਾਰਾ ਇੱਟ ਤਾਂ ਲਾਉਣੀ ਸ਼ੁਰੂ ਕਰੀਏ। ਜਿਹੜੇ ਲੋਕਾਂ ਦਾ ਫਰਨੀਚਰ ਖਤਮ ਹੋ ਗਿਆ, ਬਹੁਤ ਮਿਹਨਤ ਲੱਗਦੀ ਹੈ ਘਰਾਂ ਦਾ ਸਮਾਨ ਬਣਾਉਣ ਨੂੰ, ਵੀਹ ਵੀਹ ਸਾਲ ਤੋਂ ਕਦੇ ਫਰਨੀਚਰ ਦਾ ਕੋਈ ਸੋਫਾ ਖਰੀਦ ਲਿਆ, ਕਦੇ ਕੋਈ ਬੈੱਡ ਖਰੀਦ ਲਿਆ, ਟੀਵੀ ਖਰੀਦ ਲਿਆ, ਫਰਿੱਜ ਖਰੀਦ ਲਿਆ, ਇੱਕ ਝਟਕੇ 'ਚ ਸਭ ਕੁਝ ਤਬਾਹ ਹੋ ਜਾਣਾ ਬਹੁਤ ਵੱਡੀ ਗੱਲ ਹੈ। ਤਾਂ ਚਿੰਤਾਵਾਂ ਦੀਆਂ ਲਕੀਰਾਂ ਹੈਗੀਆਂ ਨੇ। ਮੈਂ ਕਹਾਂ ਕਿ ਆਮ ਤੌਰ ਤੇ ਜਿਹੜੀ ਚਿੰਤਾ ਦੀ ਲਕੀਰਾਂ ਹੁੰਦੀਆਂ ਨੇ, ਉਹ ਆਪਾਂ ਨੂੰ ਟੈਨਸ਼ਨ ਦੇ ਵਿੱਚ ਹੋਰ ਪਾਉਂਦੀਆਂ ਨੇ ਕਿ ਚਿੰਤਾ ਹੈ, ਪਰ ਮੈਨੂੰ ਲੱਗਦਾ ਇੱਥੇ ਥੋੜ੍ਹਾ ਜਿਹਾ ਸਕੂਨ ਹੈ ਕਿ ਜੇ ਸਰਕਾਰ ਚਿੰਤਾ ਕਰਕੇ ਇਸ ਬਾਰੇ ਪਾਸੇ ਸੋਚ ਰਹੀ ਹੈ ਕਿ ਲੋਕਾਂ ਤੱਕ ਮਦਦ ਕਿਵੇਂ ਪਹੁੰਚੇ, ਇਹ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਹੈ। ਜਿਹੜਾ ਤੁਸੀਂ ਮੁੱਖ ਮੰਤਰੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਚੜ੍ਹਦੀ ਕਲਾ, ਤਾਂ ਲਾਜ਼ਮੀ ਤੌਰ ਤੇ ਉਸ ਦਾ ਅਸਰ ਹੋਏਗਾ। ਆਲਰੇਡੀ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਕ ਕਰੋੜ ਰੁਪਇਆ ਸਾਨੀ ਹੋਰਾਂ ਨੇ ਦਿੱਤਾ ਹੈ, ਤਾਂ ਉਸ ਦਾ ਬਹੁਤ ਇੰਪੋਰਟੈਂਟ ਪਾਰਟ ਇਹੀ ਹੈ ਕਿ ਜਦੋਂ ਸੀਐਮ ਆ ਕੇ ਖੁਦ ਸਿੱਧੇ ਤੌਰ ਦੇ ਉੱਤੇ ਅਪੀਲ ਕਰਦੇ ਆ ਤਾਂ ਉਸ ਦਾ ਅਸਰ ਨਜ਼ਰ ਆਉਂਦਾ ਹੈ, ਔਰ ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਸੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਜਾ ਰਿਹਾ ਹੈ ਉਹ ਖੁਰਦ-ਬੁਰਦ ਨਹੀਂ ਹੋਏਗਾ, ਮੁੱਖ ਮੰਤਰੀ ਖੁਦ ਆ ਕੇ ਭਰੋਸਾ ਦੇ ਰਹੇ ਨੇ, ਲੋਕਾਂ ਤੱਕ ਪਹੁੰਚੇਗਾ। ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜਾ ਕੋਈ ਦੇਸ਼ ਦੇ ਹੋਰ ਕੋਨੇ 'ਚ ਬੈਠਾ ਹੋਏਗਾ, ਮੈਂ ਕਹਿੰਦਾ ਜਿਹੜੇ ਚੰਡੀਗੜ੍ਹ ਦੇ ਵਿੱਚ ਵੀ ਬੈਠੇ ਨੇ, ਉਹਨਾਂ ਨੂੰ ਬਹੁਤਾ ਯਕੀਨ ਨਹੀਂ ਹੁੰਦਾ ਕਈ ਵਾਰ ਕਿ ਜੇ ਮੈਂ ਪੰਜ ਹਜ਼ਾਰ ਵੀ ਡੋਨੇਟ ਕਰਨਾ ਹੈ ਤਾਂ ਮੈਂ ਕਿਸੇ ਐਨਜੀਓ ਨੂੰ ਦੇਵਾਂ, ਕਿਸੇ ਹੋਰ ਸ਼ਖਸ ਦੇ ਫੜਾਵਾਂ, ਮੈਨੂੰ ਨਹੀਂ ਪਤਾ ਕਿ ਸਹੀ ਥਾਂ ਤੇ ਪਹੁੰਚੇਗਾ ਨਹੀਂ ਪਹੁੰਚੇਗਾ।
ਹੂੰ
ਤਾਂ ਸੀਐਮ ਰਿਲੀਫ ਫੰਡ ਦੇ ਜ਼ਰੀਏ ਲੋਕ ਉਮੀਦ ਕਰਦੇ ਨੇ ਕਿ ਠੀਕ ਹੈ, ਇੱਕ ਪੂਰਾ ਸਿਸਟਮ ਬਣਿਆ ਹੋਇਆ ਹੈ, ਡੀਸੀਆਂ ਦੇ ਜ਼ਰੀਏ, ਐਸਡੀਐਮ ਦੇ ਜ਼ਰੀਏ ਲੋਕਾਂ ਤੱਕ ਰਿਲੀਫ ਪਹੁੰਚਦੀ ਹੈ ਤਾਂ ਉਹ ਹੋਏਗਾ। ਤਾਂ ਉਮੀਦ ਕਰ ਸਕਦੇ ਹਾਂ ਕਿ ਜਿਹੜਾ ਅਪੀਲ ਦਾ ਅਸਰ ਜ਼ਰੂਰ ਨਜ਼ਰ ਆਏਗਾ। ਵਿਜੇ।
ਅੱਛਾ ਗੌਰਵ, ਤੁਸੀਂ ਬਣੇ ਰਹਿਣਾ ਸਾਡੇ ਨਾਲ। ਮੁੰਡੀਆਂ ਸਾਹਿਬ ਜੁੜ ਗਏ ਨੇ, ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮਿਨਿਸਟਰ। ਮੁੰਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅੱਛਾ, special session ਦਾ ਕੋਰ ਏਜੰਡਾ ਜੇ ਦੱਸ ਸਕੋ ਤਾਂ ਕੀ ਰਹਿਣ ਵਾਲਾ ਹੈ?
ਦੇਖੋ, ਪੰਜਾਬ ਇਸ ਵੇਲੇ ਜਿਹੜੀ ਵਿਪਤਾ ਦੀ ਘੜੀ 'ਚ ਗੁਜ਼ਰ ਰਿਹਾ, ਪੂਰੇ ਪੂਰਾ ਦੇਸ਼, ਪੂਰੀ ਦੁਨੀਆ ਜਾਣਦੀ ਹੈ ਕਿ ਬਹੁਤ ਪੰਜਾਬ 'ਤੇ ਹੜ੍ਹਾਂ ਕਰਕੇ ਬਹੁਤ ਵੱਡੀ ਵਿਪਤਾ ਇੱਕ ਜਿਹੜੀ ਆਈ ਹੋਈ ਹੈ।
ਹੂੰ
ਉਹਦੇ ਤਹਿਤ ਬਹੁਤ ਸਾਰੇ, ਕਿਉਂਕਿ ਪੰਜ ਲੱਖ ਤੋਂ ਵੱਧ ਜਿਹੜੀਆਂ ਕਈ ਜ਼ਮੀਨਾਂ ਬਰਬਾਦ ਹੋ ਗਈਆਂ, ਜ਼ਮੀਨਾਂ ਨੂੰ ਦੁਬਾਰਾ ਤਿਆਰ ਕਰਨਾ, ਬਹੁਤ ਸਾਰੇ ਬਿੱਲ ਹੈ, ਬਹੁਤ ਸਾਰੇ ਲੋਕਾਂ ਦੇ ਘਰ ਢੱਠ ਗਏ, ਤੇਰ੍ਹਾਂ ਚੌਦਾਂ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਪੰਜਾਬ ਦੇ ਪੰਜਾਬ ਦੇ ਲੋਕਾਂ ਦਾ ਹੋਇਆ।
ਹੂੰ ਜੀ
ਸੋ ਉਹਦੇ ਦੇ ਲਈ ਇਹ ਜਿਹੜਾ ਸੈਸ਼ਨ ਸੱਦਿਆ ਗਿਆ। ਸੋ ਕਿਉਂਕਿ ਪੰਜਾਬ ਨੂੰ ਇਸ ਟਾਈਮ ਇਹ ਜਿਹੜਾ ਸੈਸ਼ਨ ਦੀ ਬਹੁਤ ਜ਼ਿਆਦਾ ਬਿੱਲਾਂ ਬਿੱਲ ਪਾਸ ਕਰਨ ਦੀ ਲੋੜ ਸੀ, ਉਸ ਬਿੱਲਾਂ ਦੇ ਸੰਬੰਧੀ ਇਹ ਸੈਸ਼ਨ ਬੁਲਾਇਆ ਗਿਆ।
ਹੂੰ
ਸੋ ਇਸੀ ਮੇਨ ਜਿਹੜਾ ਹੜ੍ਹਾਂ ਕਰਕੇ ਜਿਹੜਾ ਸਾਰਾ ਇਹ
ਕੋਈ ਮੋਟੇ ਤੌਰ ਤੇ ਮੁੰਡੀਆਂ ਸਾਹਿਬ ਦੱਸ ਸਕਦੇ ਹੋ ਕਿਹੜੇ ਕਿਹੜੇ ਬਿੱਲ ਨੇ ਜਿਹੜੀ ਤੁਸੀਂ ਰਾਹਤ ਦੀ ਗੱਲ ਕਰਦੇ ਹੋ?
ਦੇਖੋ, ਜਿਹੜੇ ਪੰਜਾਬ ਦੇ ਲੋਕ ਇਸ ਵੇਲੇ ਬਹੁਤ ਵੱਡੀ ਜਿਹੜੇ ਦੋ ਹਜ਼ਾਰ ਤੋਂ ਵੱਧ ਬਾਈ ਤੇਈ ਸੌ ਪਿੰਡ ਜਿਹੜੇ ਜਿਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿਹਨਾਂ ਦੇ ਜ਼ਮੀਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਤੱਕ ਜ਼ਮੀਨਾਂ ਦੁਬਾਰਾ ਖੇਤੀ ਕਰਨ ਯੋਗ ਨਹੀਂ ਰਹੀਆਂ, ਬਹੁਤ ਸਾਰੇ ਘਰ ਢਹਿ ਗਏ, ਬਹੁਤ ਸਾਰੇ ਲੋਕਾਂ ਦੇ ਡੰਗਰ ਮਾਰੇ ਗਏ, ਬਹੁਤ ਸਾਰਾ ਜਿਹੜਾ ਇਸ ਟਾਈਮ ਜਿਹੜਾ ਹਜ਼ਾਰਾਂ ਕਰੋੜ ਦਾ ਜਿਹੜਾ ਨੁਕਸਾਨ ਪੰਜਾਬ ਦੇ ਉਹਨਾਂ ਪਿੰਡਾਂ ਦਾ ਹੋਇਆ।
ਹੂੰ ਜੀ
ਸੋ ਉਹ ਜ਼ਿਲ੍ਹਿਆਂ ਦੇ ਨੂੰ ਜਿਹੜਾ ਪੰਜਾਬ ਨੂੰ ਮੁੜ ਖੜ੍ਹਾ ਕਰਨ ਲਈ ਇਹ ਸਾਰੇ ਬਿੱਲ ਜਿਹੜੇ ਲੋਕਾਂ ਨੂੰ ਦੁਬਾਰਾ ਉਹਨਾਂ ਨੂੰ ਘਰ ਨੂੰ ਛੱਤ ਮਿਲ ਸਕੇ, ਉਹਨਾਂ ਦੀ ਜ਼ਮੀਨ ਦੁਬਾਰਾ ਖੇਤੀਯੋਗ ਹੋ ਸਕੇ, ਉਹਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ, ਇਹਦੇ ਨਾਲ ਦੇ ਬਹੁਤ ਸਾਰੇ ਬਿੱਲ ਹੈ ਜਿਹੜੇ ਇਸੇ ਸੰਬੰਧੀ ਜਿਹੜਾ ਇਹ ਸੈਸ਼ਨ ਰੱਖਿਆ ਗਿਆ। ਸੋ ਜ਼ਰੂਰੀ ਵੀ ਸੀਗਾ ਕਿ ਜਦੋਂ ਇਹੋ ਜਿਹੀ ਵਿਪਤਾ ਹੋਵੇ ਅਤੇ ਲੋਕ ਜੁੜਨ ਅਤੇ ਲੋਕਾਂ ਦੀ ਜਿਹੜੀ ਸੇਵਾ ਲਈ ਜਿਹੜੀ ਲੋਕਾਂ ਨੇ ਚੁਣੀ ਸਰਕਾਰ ਹੈ, ਸੋ ਮੌਕੇ ਦੇ ਉੱਤੇ ਹੀ ਜੇ ਇਹਦਾ ਸੈਸ਼ਨ ਰੱਖ ਕੇ ਲੋਕਾਂ ਦਾ ਹੱਲ ਕਰ ਸਕੇ।
ਹੂੰ
ਸੋ ਇਹ ਸਾਰਾ ਮੇਨ ਇਸ ਹੜ੍ਹਾਂ ਕਰਕੇ ਇਹ ਬਿੱਲ ਪਾਸ ਕਰਨ ਲਈ ਜਿਹੜਾ ਸਾਰੇ ਮੇਨ ਬਿੱਲ ਪਤਾ ਹੀ ਆ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਇਸ ਵਿਪਤਾ ਦੀ ਘੜੀ ਹੈ, ਇਹਨੂੰ ਲੋਕਾਂ ਨੂੰ ਬਹੁਤ ਮੁਸੀਬਤ ਦਾ ਟਾਈਮ ਹੈ ਅਤੇ ਇਹਨੂੰ ਜਲਦੀ ਤੋਂ ਜਲਦੀ ਸੁਖਾਲਾ ਬਣਾਇਆ ਜਾ ਸਕੇ, ਲੋਕਾਂ ਨੂੰ ਜਿਹੜਾ ਆਪਣਾ ਖੇਤ ਦੇ ਲਈ ਮੁਆਵਜ਼ਾ ਮਿਲ ਸਕੇ, ਉਹ ਸਾਰੇ ਬਿੱਲਾਂ ਦੇ ਉੱਤੇ ਹੀ ਧਿਆਨ ਦੇਣ ਦੀ ਲੋੜ ਸੀ।
ਹੂੰ
ਇਸ ਕਰਕੇ ਜਿਹੜਾ ਇਹ ਸੈਸ਼ਨ ਰੱਖਿਆ ਗਿਆ।
ਅੱਛਾ ਮੁੰਡੀਆਂ ਸਾਹਿਬ, ਫਾਈਨੈਂਸ਼ੀਅਲੀ ਕਿੱਡਾ ਕੁ ਵੱਡਾ ਚੈਲੰਜ ਸਮਝਦੇ ਹੋ?
ਦੇਖੋ, ਫਾਈਨੈਂਸ਼ਲੀ ਫਿਲਹਾਲ ਤੇ ਤੇਰਾਂ ਚੌਦਾਂ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਹੋਇਆ, ਸੋ ਅਜੇ ਪਾਣੀ ਅਜੇ ਤੱਕ ਵੀ ਖੇਤਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਆਲੇ ਦੁਆਲੇ ਵੜਿਆ ਹੋਇਆ।
ਹੂੰ
ਪ੍ਰੋਪਰ ਪਾਣੀ ਥੱਲੇ ਜਾਏਗਾ, ਕਿਉਂਕਿ ਹਜੇ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਪਾਣੀ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਪਾਣੀ ਹੈ। ਬਹੁਤ ਸਾਰੀਆਂ ਲੋਕਾਂ ਦੇ ਮਕਾਨ ਜਿਹੜੇ ਆ ਅਜੇ ਬਹੁਤ ਜਿਹੜੇ ਪਾਣੀ ਦੇ ਵਿੱਚ ਖੜ੍ਹੇ ਨੇ, ਅਤੇ ਪ੍ਰੋਪਰ ਪਾਣੀ ਜਦੋਂ ਥੱਲੇ ਆਏਗਾ ਤੇ ਉਦੋਂ ਸਾਰਾ ਡਿਟੇਲ ਜਦੋਂ ਸਪੈਸ਼ਲ ਗਿਰਦਾਵਰੀ ਪਾਣੀ ਥੱਲੇ ਜਾਣ ਤੋਂ ਬਾਅਦ ਸਪੈਸ਼ਲ ਗਿਰਦਾਵਰੀ ਜਦੋਂ ਹੋਏਗੀ ਪੂਰੀ ਕਲੀਅਰ, ਸਪੈਸ਼ਲ ਗਿਰਦਾਵਰੀ ਸ਼ੁਰੂ ਹੋ ਚੁੱਕੀ ਹੈ, ਪਰ ਕਈ ਜਗ੍ਹਾ 'ਤੇ ਜਿੱਥੇ ਪਾਣੀ ਭਰਿਆ ਪਿਆ ਉਹ ਪਾਣੀ ਥੱਲੇ ਜਾਣ ਦੇ ਬਾਵਜੂਦ ਉਹਦੀ ਪ੍ਰੋਪਰ ਜਿਹੜਾ ਨੁਕਸਾਨ ਪਤਾ ਲੱਗੇਗਾ।
ਠੀਕ ਹੈ। ਹੂੰ ਫਿਰ ਅਸੈਸਮੈਂਟ ਹੋਏਗੀ। ਹੂੰ ਹੂੰ ਹੂੰ
ਪਰ ਫਿਲਹਾਲ ਅੱਜ ਦੀ ਡੇਟ ਦੇ ਵਿੱਚ ਪ੍ਰਸ਼ਾਸਨ ਵੱਲੋਂ ਜੋ ਸਿਲੈਕਟ ਕਰਕੇ ਦੱਸਿਆ ਗਿਆ, ਤੇਰਾਂ ਚੌਦਾਂ ਹਜ਼ਾਰ ਕਰੋੜ ਰੁਪਈਏ ਦਾ ਜਿਹੜਾ ਨੁਕਸਾਨ ਅੱਜ ਤੱਕ ਹੋ ਚੁੱਕਾ।
ਤੇ ਇਹ ਤੁਹਾਡੇ ਮਹਿਕਮੇ ਦੇ ਅਧਿਕਾਰੀ ਲੱਗ ਗਏ ਨੇ ਸਪੈਸ਼ਲ ਗਿਰਦੌਰੀਆਂ ਕਰਨ?
ਹਾਂਜੀ, ਸਾਡੇ ਡਿਪਾਰਟਮੈਂਟ ਦੇ ਟੋਟਲ ਜਿਹੜੇ ਅਸੀਂ ਸਪੈਸ਼ਲ ਗਿਰਦਾਵਰੀ ਸ਼ੁਰੂਆਤ ਹੋ ਚੁੱਕੀ ਆ। ਸੋ ਅਸੀਂ ਡੇਲੀ ਸਾਡੇ ਮੁੱਖ ਮੰਤਰੀ ਸਾਹਿਬ ਅਤੇ ਮੈਂ ਖੁਦ ਸਾਰੇ ਡੀ ਸੀ ਸਾਹਿਬਾਨਾਂ ਨਾਲ ਟੱਚ ਦੇ ਵਿੱਚ ਹੈ ਅਤੇ ਨਾਲ ਦੀ ਨਾਲ ਹਰ ਰੋਜ਼ ਹੀ ਉਹਨਾਂ ਕੋਲ ਜਿਹੜਾ ਡਾਟਾ ਉਹ ਲੈਂਦੇ ਹਾਂ ਕਿ ਕਿੰਨੇ ਕਿੰਨੇ ਕਿਹੜੇ ਕਿਹੜੇ ਏਰੀਏ 'ਚ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਣੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ ਜਿਹੜਾ ਗਿਰਦਾਵਰੀ ਕਰ ਰਹੇ ਆ।
ਹੂੰ ਠੀਕ ਹੈ। ਹੂੰ ਹੂੰ
ਅਤੇ ਉਹ ਕੰਟੀਨਿਊ ਸਾਡੇ ਐਫ ਸੀ ਆਰ ਸਾਹਿਬ ਵੀ ਟੱਚ 'ਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਡੇਲੀ ਸਾਰੇ ਡੀ ਸੀ ਸਾਹਿਬਾਨਾਂ ਤੋਂ ਡੇਲੀ ਡਾਟਾ ਲੈ ਰਹੇ ਨੇ।
ਠੀਕ ਹੈ, ਧੰਨਵਾਦ ਮੁੰਡੀਆਂ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਹੁਣ ਇਹ special session ਤੇ ਸਭ ਦੀਆਂ ਨਜ਼ਰਾਂ ਨੇ ਕਿ ਇਸ special session ਦੇ ਵਿੱਚ ਕੀ ਕੀ ਫੈਸਲੇ ਲਏ ਜਾਂਦੇ ਨੇ। ਮੋਟੇ ਤੌਰ ਤੇ ਕੁਝ ਫੈਸਲੇ ਲਏ ਜਾ ਚੁੱਕੇ ਨੇ, ਹੋ ਸਕਦਾ ਸੈਸ਼ਨ ਦੇ ਵਿੱਚ ਕੁਝ ਹੋਰ ਗੱਲਾਂ ਵਿਚਾਰੀਆਂ ਜਾਣ, ਕਿਉਂਕਿ ਜਦੋਂ ਸਰਕਾਰ ਨੇ ਫੈਸਲੇ ਲਏ ਨੇ ਉਸ ਤੋਂ ਬਾਅਦ ਆਏ ਦਿਨ ਜਿਵੇਂ ਜਿਵੇਂ ਹੜ੍ਹਾਂ ਦਾ ਪਾਣੀ ਉਤਰ ਰਿਹਾ, ਨਵੀਆਂ-ਨਵੀਆਂ ਚੁਣੌਤੀਆਂ ਸਾਹਮਣੇ ਆ ਰਹੀਆਂ ਨੇ, ਨਵੀਆਂ-ਨਵੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ, ਨਵੇਂ-ਨਵੇਂ ਚੈਲੰਜਸ ਆ ਰਹੇ ਨੇ। ਤਾਂ ਉਸ ਨੂੰ ਦੇਖ ਕੇ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਪੂਰੀ ਚਰਚਾ ਹੋਏਗੀ ਤਾਂ ਉਦੋਂ ਕਿਹੜੀ ਸਮੱਸਿਆ ਦਾ ਹੱਲ ਕਿਸ ਤਰੀਕੇ ਨਾਲ ਕੱਢਿਆ ਜਾਣਾ ਹੈ, ਇਸ ਤੇ ਜ਼ਿਆਦਾ ਬਿਹਤਰ ਗੱਲਬਾਤ ਦੇ ਲਈ ਇਹ ਸੈਸ਼ਨ ਸੱਦਿਆ ਜਾ ਰਿਹਾ।